ਹਾਂਜੀ, ਇਹ ਨੈਚੁਰਲ ਕਰੇਪ ਦੇ ਉੱਪਰ ਬਣਿਆ ਹੋਇਆ, ਇਹ ਕਿਸੇ ਨੇ ਸਪੈਸ਼ਲ ਜਾਗੋ ਵਾਸਤੇ ਰੈਡੀ ਕਰਵਾਇਆ ਹੋਇਆ। ਇਹ ਫੁਲਕਾਰੀ ਵੀ ਬਹੁਤ ਜ਼ਿਆਦਾ ਹੈਵੀ ਆ, ਤੁਸੀਂ ਇਹਦਾ ਡਿਜ਼ਾਈਨ ਦੇਖ ਸਕਦੇ ਹੋ। ਹਾਂਜੀ, ਜਿਨ੍ਹਾਂ ਦੇ ਵਿਆਹ ਆ ਰਹੇ ਨੇ ਅੱਗੇ, ਉਹਨਾਂ ਵਾਸਤੇ ਇਹ ਬਹੁਤ ਸੋਹਣਾ ਸੂਟ ਆ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਹੈਵੀ ਕੰਮ ਕੀਤਾ। ਹਾਂਜੀ, ਇਹ ਇੱਕ ਮੂੰਗੀ ਰੰਗੇ ਰੰਗ ਦਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਹੈ। ਮੈਂ ਸ਼ੁੱਧ ਪੰਜਾਬੀ ਵਿੱਚ ਸਮਝਾਉਣੀ ਆ ਤੁਹਾਨੂੰ ਭਾਈ, ਇਹ ਮੂੰਗੀ ਰੰਗੇ ਰੰਗ ਦਾ ਸੂਟ ਆ। ਹਾਂਜੀ, ਕਲਰ ਬਹੁਤ ਇਹਨਾਂ ਨੇ ਕਲਰ ਨਾ ਮਤਲਬ ਟਕਾ ਟਕਾ ਕੇ ਲੱਭੇ ਨੇ, ਇੰਨੇ ਕੁ ਜ਼ਿਆਦਾ ਯੂਨੀਕ ਤੇ ਸੋਹਣੇ ਕਲਰ ਨੇ। ਇਹ ਵੀ ਇੱਕ ਵਿਆਹ 'ਚ ਪਾਉਣ ਵਾਲਾ ਸੂਟ ਆਪਾਂ ਕਹਿ ਸਕਦੇ ਹਾਂ। ਗੋਟਾ ਪੱਤੀ ਤੇ ਆਰੀ ਦੇ ਵਰਕ ਦੀ ਫੁਲਕਾਰੀ ਬਹੁਤ। ਸਤਿ ਸ਼੍ਰੀ ਅਕਾਲ ਜੀ, ਇਹ ਮੇਰੀ ਸਹੇਲੀ ਆ, ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ ਰਾਇਲ ਕਲੈਕਸ਼ਨ ਕੋਟ ਸ਼ਮੀਰ ਤੋਂ ਹੈ, ਤੇ ਇਹ ਮੇਰੀ ਸਹੇਲੀ ਆ, ਮੈਂ ਇਹਨਾਂ ਨਾਲ, ਇਹ ਹਰਮਨ ਇਹਨਾਂ ਦਾ ਨਾਮ ਆ। ਆਪਾਂ ਪਹਿਲਾਂ ਵਾਲੀ ਜਦੋਂ ਵੀਡੀਓ ਪਾਈ ਸੀ ਨਾ, ਉਹਦਾ ਬਹੁਤ ਸੋਹਣਾ ਭੈਣ ਨੂੰ ਰਿਸਪੌਂਸ ਰਿਹਾ ਤੇ ਇਹਨਾਂ ਦੇ ਸੂਟ ਤੇ ਇਹਨਾਂ ਦਾ ਕੰਮ ਹੈ ਹੀ ਬਹੁਤ ਸੋਹਣਾ। ਤੇ ਸਕਰੀਨਸ਼ਾਟ ਲੈ ਲਈ ਭੈਣਾਂ ਨੇ, ਇਹਨਾਂ ਨੇ ਸੂਟ ਸੀ ਜਿਹੜੇ ਉਹ ਖਰੀਦ ਲਏ, ਕਿਉਂਕਿ ਕੰਮ ਬਹੁਤ ਸੋਹਣਾ ਸੀ ਭੈਣ ਦਾ। ਤੇ ਅੱਜ ਇਹਨਾਂ ਨੇ ਕੁਛ ਕੁ ਸੂਟ ਹੋਰ ਤਿਆਰ ਕੀਤੇ ਨੇ ਤੇ ਉਹਦੇ ਵਾਸਤੇ ਆਪਾਂ ਇੱਥੇ ਆਏ ਸੀ, ਆਪਾਂ ਉਹ ਸੂਟ ਤੁਹਾਨੂੰ ਦਿਖਾਉਣੇ ਹੋ। ਜੇ ਕਿਸੇ ਦੇ ਵੀ ਤੁਹਾਡੇ ਇਹਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਤੁਸੀਂ ਉਸ ਸੂਟ ਦਾ ਮੈਂ ਜਿਹੜਾ ਨੰਬਰ ਦੇਵਾਂਗੀ ਸਕਰੀਨ ਤੇ, ਉਹ ਤੇ WhatsApp photo ਕਰ ਦਿਓ ਤੇ ਤੁਹਾਨੂੰ ਇਹ ਨਾਲ ਦੀ ਨਾਲ ਰਿਪਲਾਈ ਕਰ ਦੇਣਗੇ ਤੇ ਜਿਵੇਂ ਵੀ ਤੁਹਾਡੇ ਤੱਕ ਪਹੁੰਚਾਉਣਾ ਹੋਊਗਾ ਉਹ ਤੁਸੀਂ ਬਾਅਦ ਚ ਗੱਲ ਕਰ ਲਿਓ। ਤੇ ਬਾਕੀ ਆਪਾਂ ਕਰਦੇ ਹਾਂ ਗੱਲਬਾਤ ਭੈਣ ਨਾਲ। ਤੇ ਭੈਣ ਕੋਟ ਸ਼ਮੀਰ ਪਿੰਡ ਤੋਂ, ਜੋ ਕਿ ਮੇਰੇ ਪਿੰਡ ਭਾਗੀ ਬਾਂਦਰ ਤੋਂ ਇੱਕ ਪਿੰਡ ਹੀ ਵਿਚਕਾਰ ਆਉਂਦਾ, ਮਤਲਬ ਜਿਹੜਾ ਮਾਂ ਕਿਹੜਾ ਪਿੰਡ ਆ, ਤੇ ਇਹ ਪਿੰਡ ਜਿਵੇਂ ਰਸਤੇ ਦੇ ਵਿੱਚ ਬਸ ਕੱਲਾ ਜੀਵਨ ਸਿੰਘ ਵਾਲਾ ਆਉਂਦਾ, ਉਸ ਤੋਂ ਬਾਅਦ ਕੋਟ ਸ਼ਮੀਰ ਸਾਰੇ ਜਾਣਦੇ ਹੋ। ਤੇ ਬਾਕੀ ਅੱਜ ਕੱਲ੍ਹ ਤਾਂ ਆਨਲਾਈਨ ਹੀ ਕੰਮ ਹੁੰਦਾ, ਤਾਂ ਤੁਸੀਂ WhatsApp ਹੀ ਕਰ ਦਿਓ ਫੋਟੋਜ਼ ਇਹਨਾਂ ਨੂੰ, ਤਾਂ ਤੁਹਾਡੇ ਘਰੇ ਪਹੁੰਚ ਜਾਣਗੇ ਸੂਟ। ਤੇ ਭੈਣੇ, ਇੱਕ ਤੁਸੀਂ ਮੈਨੂੰ ਇਹ ਦੱਸੋ ਕਿ ਕਦੋਂ ਤੋਂ ਕੰਮ ਕਰ ਰਹੇ ਹੋ ਤੁਸੀਂ?
ਮੈਂ ਦੀਦੀ ਲੱਗੀ ਸੀ 2018 ਚ।
ਅੱਛਾ, 2018 ਤੋਂ ਕਰ ਰਹੇ।
ਹਾਂਜੀ।
ਕੰਮ ਤੁਸੀਂ ਘਰੋਂ ਹੀ ਕਰਦੇ ਹੋ?
ਕੰਮ ਮੈਂ ਘਰੋਂ ਹੀ ਕਰਦੀ ਹਾਂ ਭੈਣੇ।
ਕੋਈ ਬੁਟੀਕ ਦਾ ਨਹੀਂ ਸੋਚਿਆ?
ਬੁਟੀਕ ਦਾ ਸੋਚਿਆ ਸੀ ਭੈਣੇ, ਬੱਚੇ ਛੋਟੇ ਆ।
ਹਾਂ, ਇਹਨਾਂ ਦਾ ਬੇਟਾ ਨਾ ਜਿਹੜਾ ਬਹੁਤ ਛੋਟਾ ਹੈ ਤੇ ਗੁੜੀਆ ਵੀ ਛੋਟੀ ਆ, ਬੇਟਾ ਹੈ ਉਹ ਉਸ ਤੋਂ ਵੀ ਜ਼ਿਆਦਾ ਛੋਟਾ ਹੈ, ਤਾਂ ਫਿਰ ਬੇਟੇ ਨਾਲ ਲਾ ਲਓ ਚਾਹੇ ਜਦੋਂ ਬੱਚੇ ਛੋਟੇ ਹੋਣ ਨਾ, ਫਿਰ ਓਨਾ ਮੈਨੇਜ ਵੀ ਨਹੀਂ ਹੁੰਦਾ ਹਨਾ ਬੁਟੀਕ ਦਾ।
ਬੱਚੇ ਬਹੁਤ ਛੋਟੇ ਆ। ਹਾਂਜੀ।
ਬਾਕੀ ਭੈਣ ਦਾ ਘਰ ਹੀ ਖੁੱਲ੍ਹਾ ਡੁੱਲ੍ਹਾ ਹੈ ਹਨਾ, ਬੁਟੀਕ ਦੀ ਲੋੜ ਹੀ ਨਹੀਂ। ਜੇ ਬੁਟੀਕ ਕਰਦੇ ਨੇ ਤਾਂ ਤੁਹਾਨੂੰ ਪਤਾ ਉਹਦਾ ਖਰਚਾ ਬਹੁਤ ਜ਼ਿਆਦਾ ਹੁੰਦਾ ਬੁਟੀਕ ਦਾ, ਤੇ ਫਿਰ ਉਹ ਤੁਹਾਨੂੰ ਸੂਟ ਵੀ ਕੋਸਟਲੀ ਮਿਲਣਗੇ ਜੇ ਬੁਟੀਕ ਹੋਊਗਾ ਤਾਂ।
ਬਹੁਤ ਹੋ ਜਾਂਦਾ।
ਵੈਸੇ ਘਰ ਤੋਂ ਵੀ ਕੰਮ ਸੋਹਣਾ ਚੱਲਦਾ ਭੈਣ।
ਹਾਂਜੀ ਭੈਣੇ, ਘਰ ਤੋਂ ਕੰਮ ਸੋਹਣਾ ਚੱਲਦਾ।
ਹਾਂ।
ਬਾਕੀ ਜਿਹੜਾ ਆਪਾਂ ਬੁਟੀਕ ਦਾ ਖਰਚਾ ਲਾ ਲਈਏ ਹਨਾ, ਵੀ ਸ਼ਾਪ ਦਾ ਰੈਂਟ ਹੋ ਗਿਆ ਜਾਂ ਆਪਾਂ ਕਾਰੀਗਰ ਰੱਖਦੇ ਹਾਂ, ਤੇ ਉਹਦੇ ਮੁਕਾਬਲੇ 1000 1500 ਤਾਂ ਆਪਣਾ ਸੂਟ ਵੈਸੇ ਹੀ ਸਸਤਾ ਪੈ ਜਾਂਦਾ।
ਹੂੰ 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 ਬਿਲਕੁਲ, ਹਾਂ ਹਾਂ ਹਾਂ, ਕਿਉਂਕਿ ਬਿਜਲੀ ਪਾਣੀ ਦਾ ਨਹੀਂ ਖਰਚ ਹੁੰਦਾ, ਤੇ ਉੱਥੇ ਤਾਂ ਤੁਹਾਨੂੰ ਪਤਾ ਵੀ ਹਰ ਚੀਜ਼ ਮੁੱਲ ਦੀ ਆ।
ਬਿਜਲੀ ਪਾਣੀ ਦਾ, ਹਾਂਜੀ ਭੈਣੇ। ਹਰ ਇੱਕ ਚੀਜ਼ ਆਪਾਂ ਨੂੰ ਮੁੱਲ ਦੀ ਆ।
ਹਾਂ, ਮੁੱਲ ਦੀ ਹੈ। ਤੇ ਇੱਕ ਇਹ ਪਹਿਲਾ ਸੂਟ ਆ, ਇਹਦਾ ਦੁਪੱਟਾ ਮੈਨੂੰ ਬਹੁਤ ਅਟਰੈਕਟ ਕਰ ਰਿਹਾ ਸੀ, ਇਸ ਕਰਕੇ ਪਹਿਲਾਂ ਆਪਾਂ ਦੁਪੱਟਾ ਹੀ ਚੱਕਿਆ। ਬਹੁਤ ਸੋਹਣਾ ਦੁਪੱਟਾ ਇਸ ਸੂਟ ਦਾ। ਭੈਣੇ, ਇਹ ਕਿਹੜੇ ਸਟੱਫ ਦਾ ਦੁਪੱਟਾ ਹੈ?
ਭੈਣੇ ਚਿਨੋਨ ਦਾ ਦੁਪੱਟਾ ਹੈ।
ਇਹ ਚਨੂਨ ਦਾ ਦੁਪੱਟਾ ਹੈ।
ਕਮਲ ਦੇ ਦੁਪੱਟੇ ਨੇ ਭੈਣੇ ਸਾਰੇ ਲੱਗੇ ਹੋਏ, ਕਮਲ ਚਿਨੋਨ ਦੇ।
ਓਕੇ ਓਕੇ, ਕਮਲ ਚਨੂਨ ਦੇ ਦੁਪੱਟੇ ਨੇ। ਤੁਸੀਂ ਦੁਪੱਟੇ ਦਾ ਕੰਮ ਚੈੱਕ ਕਰੋ ਪਹਿਲਾਂ ਤਾਂ, ਤੇ ਫਿਰ ਤੁਹਾਨੂੰ ਦਿਖਾਉਣੇ ਆ ਇਹਦੇ ਨਾਲ ਸੂਟ।
ਹਾਂ ਭੈਣੇ, ਸੂਟ ਵਿਖਾਓ ਹੁਣ, ਇਹਦੇ ਸੂਟ ਦੀ ਡਿਟੇਲ ਦੇ ਦਿਓ ਥੋੜੀ ਜੀ।
ਹਾਂਜੀ, ਇਹ ਰੂਹੀ ਸਿਲਕ ਦੇ ਵਿੱਚ ਰੈਡੀ ਕੀਤਾ ਹੋਇਆ ਭੈਣੇ।
ਓਕੇ
ਠੀਕ ਹੈ, ਲੰਮੇ ਪੈਨਲ ਜਾ ਰਹੇ ਨੇ, ਨੀਚੇ ਘੇਰੇ ਦਾ ਵਰਕ ਆ, ਜਰੀ ਦਾ ਆਰੀ ਵਰਕ ਸਾਰਾ।
ਓਕੇ ਓਕੇ
ਠੀਕ ਹੈ, ਤੇ ਆਹ ਵਾਲੀ ਭੈਣੇ ਦੀ ਬੈਕ ਤੇ ਕੰਮ ਆਊਗਾ ਨੀਚੇ ਘੇਰੇ ਤੇ, ਹਾਂ ਘੇਰੇ ਤੇ ਬੈਕ ਤੇ।
ਇਹਦੇ ਬੈਕ ਤੇ ਵੀ ਪੂਰਾ ਕੰਮ ਹੈ। ਹਾਂਜੀ, ਓਕੇ ਓਕੇ ਓਕੇ
ਤੇ ਆਹ ਵਾਲੀਆਂ ਇਹਦੀਆਂ ਸਲੀਵਸ ਨੇ ਭੈਣੇ ਨੀਚੇ।
ਹਾਂਜੀ, ਕਰੋ ਚੈੱਕ ਸੂਟ, ਬਹੁਤ ਜ਼ਿਆਦਾ ਸੋਹਣਾ ਹੈ। ਕਿਹੜਾ ਕੱਪੜਾ ਸੀ ਭੈਣੇ ਇਹ?
ਰੂਹੀ ਸਿਲਕ ਹੈ।
ਰੂਹੀ ਸਿਲਕ, ਨਵਾਂ ਹੀ ਕੱਪੜਾ ਆਇਆ ਰੂਹੀ ਸਿਲਕ, ਬਹੁਤ ਸੋਹਣਾ ਕੱਪੜਾ ਏ। ਤੇ ਅਗਲਾ ਸੂਟ, ਹਾਂਜੀ, ਤੇ ਇੱਕ ਇਹ ਬਹੁਤ ਸੋਹਣੀ ਸ਼ਰਟ ਹੈ, ਸ਼ਰਟ ਦਾ ਕੱਪੜਾ ਏ ਤੇ ਬਹੁਤ ਸੋਹਣਾ ਇਹ ਤੇ ਹੈਂਡ ਵਰਕ ਹੋਇਆ ਵਾ, ਤੁਸੀਂ ਵੇਖ ਸਕਦੇ ਹੋ। ਇਹਦੇ ਨਾਲ ਤੁਸੀਂ ਜਾਂ ਤਾਂ ਇਹ ਵਾਲਾ ਜਿਹੜਾ ਨਾਭੀ ਕਲਰ ਆ ਜਾਂ ਇਹ ਵਾਲਾ ਬੇਬੀ ਪਿੰਕ ਕਲਰ ਆ, ਕੋਈ ਪਲਾਜੋ ਸਲਵਾਰ ਤੁਸੀਂ ਨਾਲ ਬਣਵਾ ਸਕਦੇ ਹੋ। ਤੇ ਇਹ ਸ਼ਰਟ ਹੈ ਕੱਲੀ, ਇਹਦੀ ਕਾਸਟ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਸਿਰਫ 1000 ਰੁਪਏ ਦੀ ਸ਼ਰਟ ਹੈ। ਤੇ ਇਹਦੇ ਹੈਂਡ ਵਰਕ ਤੁਸੀਂ ਵੇਖ ਸਕਦੇ ਹੋ ਕਿੰਨਾ ਜ਼ਿਆਦਾ ਹੈਵੀ ਹੋਇਆ ਵਾ। ਜੇ ਕਿਸੇ ਨੇ ਕੱਲੀ ਸ਼ਰਟ ਲੈਣੀ ਆ 1000 ਰੁਪਏ ਦੀ, ਤੁਸੀਂ ਉਹ ਵੀ ਲੈ ਸਕਦੇ ਹੋ। ਲਓ ਭੈਣੇ। ਹਾਂਜੀ, ਇਹਦੇ ਸਟੱਫ ਬਾਰੇ ਦੱਸ ਦਿਓ।
ਕੈਮਰਿਕ ਕਾਟਨ ਦੀ।
ਓਕੇ, ਇਹ ਹੈਗਾ ਜੀ ਕੈਮਰਿਕ ਕਾਟਨ ਦਾ ਸੂਟ। ਇਹਦਾ ਤੁਸੀਂ ਦੇਖ ਸਕਦੇ ਹੋ ਵੱਖਰਾ ਜਿਹਾ ਕੰਮ ਹੈ,
ਹਾਂ ਭੈਣੇ, ਸਾਰਾ ਇਹ ਲੰਮੇ ਲੋਟ ਕੰਮ ਕੀਤਾ ਹੋਇਆ।
ਇਹ ਪੂਰਾ ਲੰਮੇ ਲੋਟ ਕੰਮ ਹੈ, ਕੈਮਰਿਕ ਕਾਟਨ ਦੇ ਉੱਪਰ ਹੈ। ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਮਿਲਣਗੇ, ਜਿਵੇਂ ਕਿ ਭੈਣ ਨੇ ਕਿਹਾ ਹੀ ਆ ਵੀ 1000 ਰੁਪਏ ਦਾ ਇਹ ਸੂਟ ਵੀ ਸਿਰਫ 1000 ਰੁਪਏ ਦਾ।
ਇਹ ਵੀ ਭੈਣੇ 1000 ਰੁਪਏ ਦਾ।
ਕਿਸੇ ਨੇ ਵੀ ਜੇ ਲੈਣਾ ਤਾਂ ਤੁਸੀਂ ਭੈਣ ਨੂੰ ਸਕਰੀਨਸ਼ਾਟ ਭੇਜ ਸਕਦੇ ਹੋ, ਆਪਾਂ ਇਹਨੂੰ ਖੋਲ ਵੀ ਦਿੰਨੇ ਆ ਸਮਾਰ ਕੇ। ਫੜਿਓ ਭੈਣ। ਹਾਂਜੀ,
ਆਰੀ ਦਾ ਕੰਮ ਕੀਤਾ ਹੋਇਆ ਨਾਲ ਮਸ਼ੀਨ।
ਇਹ ਤੇ ਆਰੀ ਵਰਕ ਹੋਇਆ ਵਾ, ਮਸ਼ੀਨ ਵਰਕ, ਆਰੀ ਵਰਕ। ਅੱਛਾ, ਮਸ਼ੀਨ ਨਾਲ ਆਰੀ ਵਰਕ ਹੋਇਆ ਵਾ।
ਹਾਂ ਭੈਣੇ, ਆਹ ਆਰੀ ਵਰਕ ਹੋ ਗਿਆ, ਆਹ ਮਸ਼ੀਨ ਦਾ ਕੀਤਾ ਹੋਇਆ ਸਾਰਾ ਵਿੱਚ।
ਓਕੇ, ਠੀਕ ਹੈ, ਠੀਕ ਹੈ। ਜਿਹੜੇ ਇਹਦੇ ਵਿੱਚ ਫਲਾਵਰ ਨੇ ਇਹ ਤਾਂ ਮਸ਼ੀਨ ਦੇ ਪਏ ਵੇ ਆ, ਤੇ ਬਾਕੀ ਇਹਦਾ ਜਿਹੜਾ ਸਾਰਾ ਕੰਮ ਆ ਉਹ ਆਰੀ ਵਰਕ ਆ।
ਹਾਂਜੀ, ਆਰੀ
ਤੇ ਸਿਰਫ 1000 ਰੁਪਏ ਦਾ ਸੂਟ ਹੈ, ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੈ ਇਹ ਵੀ। ਤੇ ਅਗਲਾ ਸੂਟ ਹੈਗਾ ਇਹ ਵਾਲਾ। ਪਹਿਲਾਂ ਤਾਂ ਇਹਦਾ ਕਲਰ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਇਹਦਾ।
ਕੰਮ ਵੀ ਬਹੁਤ ਸੋਹਣਾ ਹੈ।
ਹਾਂਜੀ, ਬਹੁਤ ਯੂਨੀਕ ਜਿਹਾ ਕਲਰ ਹੈ ਇਹਦਾ। ਅੱਛਾ, ਇਹਦਾ ਗਲਾ ਹੈ।
ਸਾਰਾ ਇਹ ਕੰਮ ਭੈਣੇ ਲੰਮਾ।
ਹਾਂਜੀ, ਇਹ ਸੂਟ ਵੀ ਬਹੁਤ ਸੋਹਣਾ ਹੈ, ਇਹ ਤੁਸੀਂ ਦੇਖ ਸਕਦੇ ਹੋ ਇਹਦਾ ਗਲਾ ਤੇ ਜਿਹੜੇ ਇਹਦੇ ਪੈਨਲ ਜਾ ਰਹੇ ਆ ਨੀਚੇ ਤੱਕ, ਤੇ ਇਹ ਵਾਲਾ ਨੀਚੇ ਇਹ ਇਹਦੀਆਂ ਸਲੀਵਸ ਦਾ ਵਰਕ ਹੈ। ਇਹ ਸੂਟ 2500 ਰੁਪਏ ਦੀ ਰੇਂਜ 'ਚ ਹੈ, ਕਿਉਂਕਿ ਕੱਪੜਾ ਜਿਹੜਾ ਹੈਗਾ ਬਹੁਤ ਜ਼ਿਆਦਾ ਸ਼ਾਈਨਿੰਗ ਵਾਲਾ, ਕੱਪੜਾ ਹੀ ਬਹੁਤ ਮਹਿੰਗਾ ਹੋ ਜਾਂਦਾ, ਉੱਪਰੋਂ ਫਿਰ ਵਰਕ ਇੰਨਾ ਸੋਹਣਾ। ਇਹ 2500 ਰੁਪਏ ਰੇਂਜ ਦੇ ਵਿੱਚ ਹੈਗਾ ਸੂਟ। ਇਹ ਵੀ ਬਹੁਤ ਸੋਹਣਾ।
ਹਾਂਜੀ, ਇਹ ਕਿਹੜਾ ਸਟੱਫ ਹੈ?
ਮਸਲੀਨ ਦਾ ਭੈਣੇ, ਇੱਕ ਇਹਦੇ ਨਾਲ ਆਪਾਂ ਪਿਛਲੀ ਵਾਰ ਦਿੱਤਾ ਸੀ ਨਾ, ਉਹ ਸੇਮ।
ਹਾਂਜੀ ਹਾਂਜੀ ਹਾਂਜੀ, ਇਹ ਮਸਲੀਨ ਦਾ ਹੈਗਾ, ਖੋਲ ਦੋ ਸਾਰਾ।
ਇਹ ਵੀ ਇਕੱਲੀ ਸ਼ਰਟ ਹੈ ਭੈਣੇ, ਬਸ ਇਹ ਕੱਟ ਵਰਕ ਕੀਤਾ ਹੋਇਆ।
ਅੱਛਾ, ਇਹ ਸ਼ਰਟ ਹੈ। ਅੱਛਾ, ਕੱਟ ਵਰਕ ਹੈ। ਓਕੇ ਓਕੇ, ਫਿਰ ਤਾਂ ਇਦਾਂ ਦਿਖਾ ਦਿਓ। ਹਾਂਜੀ, ਇਹ ਮਸਲੀਨ ਦਾ, ਇਹ ਤੇ ਕੱਟ ਵਰਕ ਕੀਤਾ ਹੋਇਆ। ਇਹ ਟਾਈ ਡਾਈ ਦਾ ਸੂਟ ਹੈ। ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ। ਫਲਾਵਰ ਬਣੇ ਹੋਏ ਨੇ, ਕੱਟ ਵਰਕ ਕੀਤਾ ਹੋਇਆ। ਇਹਦੀ ਬਾਹਾਂ ਤੇ ਵੀ ਕੱਟ ਵਰਕ ਹੈ ਭੈਣੇ?
ਹਾਂਜੀ ਭੈਣੇ।
ਓਕੇ ਓਕੇ, ਇਹਦੀਆਂ ਬਾਹਾਂ ਤੇ ਵੀ ਕੱਟ ਵਰਕ ਹੈ, ਬਾਕੀ ਫਲਾਵਰ ਬਣਿਆ ਹੋਇਆ।
ਆਹ ਸੇਮ ਸਲੀਵਸ
ਹਾਂਜੀ, ਬਾਂਹ ਦੇ ਉੱਪਰ ਵੀ ਹੈਗਾ ਇੱਕ ਇੱਕ ਫਲਾਵਰ। ਓਕੇ ਓਕੇ, ਠੀਕ ਹੈ ਜੀ।
ਇਹ ਵੀ ਆਰੀ ਦਾ ਵਰਕ ਹੈ ਨਾਲ ਗੋਟਾ ਪੱਤੀ।
ਹਾਂਜੀ, ਗੋਟਾ ਪੱਤੀ ਤੇ ਆਰੀ ਦੇ ਵਰਕ ਦੀ ਫੁਲਕਾਰੀ ਬਹੁਤ ਜ਼ਿਆਦਾ ਸੋਹਣੀ ਹੈ। ਇਹ ਐਦਾਂ ਖੋਲ ਲਓ।
ਉੱਪਰ ਲੈ ਲਓ ਭੈਣੇ ਮੋਢੇ ਤੇ ਡਿਜ਼ਾਈਨ ਕਵਰ ਹੋ ਜਾਏ।
ਆ ਦੇਖੋ, ਮੋਰ ਬਣੇ ਹੋਏ ਨੇ ਬਹੁਤ ਜ਼ਿਆਦਾ ਸੋਹਣੇ, ਗੋਟਾ ਪੱਤੀ ਦਾ ਵਰਕ, ਆਰੀ ਦਾ ਵਰਕ, ਬਹੁਤ ਜ਼ਿਆਦਾ ਸੋਹਣੀ ਫੁਲਕਾਰੀ ਹੈ। ਕਿਹੜੇ ਸਟੱਫ ਤੇ ਹੈ ਭੈਣੇ ਇਹ?
ਭੈਣੇ ਫੁੱਲ ਪਿਓਰ ਚਿਨੋਨ ਤੇ।
ਓਕੇ, ਫੁੱਲ ਪਿਓਰ ਚਨੂਨ ਦੇ ਉੱਪਰ ਇਹ ਫੁਲਕਾਰੀ ਹੈ, ਬਹੁਤ ਜ਼ਿਆਦਾ ਸੋਹਣੀ ਹੈ।
ਬਾਕੀ ਹੁਣ ਜਿਵੇਂ ਭੈਣੇ 20 ਤਰੀਕ ਤੱਕ ਹਨਾ ਇਹਨਾਂ ਤੇ ਡਿਸਕਾਊਂਟ ਹੈ, ਜਿਹੜੀ 4000 ਵਾਲੀ ਆਪਾਂ 2100 ਦੀ ਦੇ ਦਿਆਂਗੇ।
ਓਕੇ ਓਕੇ, ਇੱਕ ਹੋਰ ਜੀ, 20 ਤਰੀਕ ਤੱਕ ਡਿਸਕਾਊਂਟ ਹੈ। ਜਿਹੜੀ ਫੁਲਕਾਰੀ 4000 ਦੀ ਹੈ ਨਾ, ਇਹ 2100 ਰੁਪਏ ਦੇ ਵਿੱਚ ਦੇ ਰਹੇ ਨੇ। ਜੇ ਤੁਹਾਨੂੰ ਫੁਲਕਾਰੀ ਪਸੰਦ ਆਉਂਦੀ ਹੈ ਤਾਂ ਤੁਸੀਂ ਇਹਦੇ ਵੀ ਮਤਲਬ ਇਹਨਾਂ ਤੋਂ ਬਾਏ ਕਰ ਸਕਦੇ ਹੋ, ਸਕਰੀਨਸ਼ਾਟ ਭੇਜ ਸਕਦੇ ਹੋ। ਇਹ ਫੁਲਕਾਰੀ ਵੀ ਬਹੁਤ ਜ਼ਿਆਦਾ ਹੈਵੀ ਆ, ਤੁਸੀਂ ਇਹਦਾ ਡਿਜ਼ਾਈਨ ਦੇਖ ਸਕਦੇ ਹੋ। ਇਹ ਕਿਹੜਾ ਸਟੱਫ ਹੈ ਭੈਣੇ?
ਭੈਣੇ ਇਹ ਵੀ ਫੁੱਲ ਪਿਓਰ ਚਿਨੋਨ ਤੇ।
ਹਾਂਜੀ, ਇਹ ਵੀ ਫੁੱਲ ਪਿਓਰ ਚਨੂਨ, ਬਹੁਤ ਸੋਹਣੀ ਫੁਲਕਾਰੀ ਆ, ਬਹੁਤ ਜ਼ਿਆਦਾ ਹੈਵੀ ਹੈ, ਬਹੁਤ ਸੋਹਣਾ ਕੰਮ ਹੈ ਭੈਣੇ ਤੁਹਾਡਾ। ਲਓ ਹਾਂਜੀ, ਅਗਲਾ ਸੂਟ ਦੇਖ ਫੜੇ। ਇਹ ਦੁਪੱਟਾ ਬਹੁਤ ਸੋਹਣਾ ਦੁਪੱਟਾ ਭੈਣੇ।
ਦੁਪੱਟਾ ਭੈਣੇ।
ਇਹ ਹੈਗਾ ਜੀ ਦੁਪੱਟਾ, ਸੂਟ ਤੁਹਾਨੂੰ ਆਪਾਂ ਵਿਖਾਉਣੇ ਆ। ਬਹੁਤ ਹੈਵੀ ਦੁਪੱਟਾ ਹੈ, ਤੁਸੀਂ ਦੇਖ ਸਕਦੇ ਹੋ। ਕੱਟ ਵਰਕ ਕੀਤਾ ਹੋਇਆ ਬਕਾਇਦਾ, ਬਹੁਤ ਸੋਹਣਾ ਵਰਕ ਹੈ, ਆਰੀ ਵਰਕ ਹੈ ਇਹਦੇ ਤੇ ਵੀ। ਤੇ ਇਹ ਮਸ਼ੀਨ ਵਰਕ ਭੈਣੇ ਸਾਰਾ ਆਰੀ।
ਸਾਰਾ ਆਰੀ ਵਰਕ ਹੈ ਭੈਣੇ ਟੋਟਲੀ।
ਅੱਛਾ, ਇਹ ਵੀ ਆਰੀ ਵਰਕ ਦਾ ਫਲਾਵਰ ਹੈ, ਦੇਖੋ ਬਹੁਤ ਸੋਹਣਾ ਸੂਟ ਹੈ। ਤੇ ਇਹ ਸਟੱਫ ਕਿਹੜਾ ਭੈਣੇ?
ਜਾਰਜਟ ਭੈਣੇ।
ਓਕੇ ਓਕੇ, ਇਹ ਜਾਰਜਟ ਦੇ ਸਟੱਫ ਦੇ ਉੱਪਰ ਆ।
ਸੇਮ ਦੁਪੱਟਾ ਇਸੇ ਸਟੱਫ ਦਾ।
ਇਸੇ ਸਟੱਫ ਦੇ ਵਿੱਚ ਇਹਦਾ ਦੁਪੱਟਾ ਮਿਲੂਗਾ, ਇਸੇ ਸਟੱਫ ਦੇ ਵਿੱਚ ਇਹ ਸੂਟ ਆ। ਬਹੁਤ ਸੋਹਣਾ ਸੂਟ ਆ। ਇਹ ਕਲਰ ਬਹੁਤ ਸੋਹਣਾ ਭੈਣੇ, ਆਫ ਵਾਈਟ ਦਾ ਨਾ, ਹਾਂ ਲਾਈਟ ਸੀ ਗ੍ਰੀਨ, ਹਾਂ ਮਤਲਬ ਕੰਬੀਨੇਸ਼ਨ ਜਾਂ ਜਿਵੇਂ ਨਾ ਤਾਂ ਇਹ ਬਾਹਲਾ ਸੀ ਗ੍ਰੀਨ ਆ, ਮਤਲਬ ਵੱਖਰਾ ਯੂਨੀਕ ਜਿਹਾ ਕਲਰ ਹੈ।
ਸੀ ਗ੍ਰੀਨ ਜਾ ਭੈਣੇ, ਲਾਈਟ, ਬਿਲਕੁਲ ਲਾਈਟ ਸੀ ਗ੍ਰੀਨ ਜਾ। ਹਾਂ ਹਾਂਜੀ, ਯੂਨੀਕ ਜਿਹਾ ਕਲਰ ਆ।
ਹਾਂ, ਯੂਨੀਕ ਜਿਹਾ ਕਲਰ ਹੈ।
ਹਾਂਜੀ, ਅੱਗੇ ਆ ਗਿਆ ਕਾਲਾ ਸੂਟ। ਇਹਦੇ
ਤਾਂ ਤਕਰੀਬਨ ਸਾਰਿਆਂ ਨੂੰ ਹੀ ਪਸੰਦ ਹੁੰਦਾ।
ਹਾਂ, ਬਲੈਕ ਕਲਰ ਬਹੁਤ ਜ਼ਿਆਦਾ ਪਸੰਦ ਆਉਂਦਾ।
ਹਾਂਜੀ, ਇਹ ਭੈਣੇ ਸਲੀਵਸ ਨੇ।
ਇਹਦੀਆਂ ਬਹੁਤ ਹੈਵੀ ਸਲੀਵਸ ਨੇ, ਇਹ ਵੱਖਰਾ ਜਿਹਾ ਇੱਕ ਕਨਸੈਪਟ ਆ ਇਹਨਾਂ ਦਾ। ਇਹਦੀਆਂ ਇਹ ਸਲੀਵਸ ਦਾ ਵਰਕ ਆ, ਬਹੁਤ ਜ਼ਿਆਦਾ ਹੈਵੀ ਹੈ, ਹੈਂਡ ਵਰਕ ਆ ਇਹ। ਤੇ ਬਾਕੀ ਬਸ ਇਹ ਤੇ ਬੂਟੀਆਂ ਪਾਈਆਂ ਨੇ। ਇਹਦਾ ਸਟੱਫ ਬਹੁਤ ਸੋਹਣਾ। ਹਾਂਜੀ, ਆਹ ਦੇਖੋ, ਬਾਕੀ ਇਹਦੇ ਤੇ ਆਉਣਗੀਆਂ ਐਦਾਂ ਬੂਟੀਆਂ, ਸਾਰਾ ਫਰੰਟ ਹੈ ਇਹਦਾ।
ਸਾਰਾ ਫਰੰਟ ਕਵਰ ਹੈ,
ਤੇ ਬਾਹਾਂ ਬਹੁਤ ਹੈਵੀ ਆ, ਵੱਖਰੀ ਜਿਹੀ ਚੀਜ਼ ਆ ਇਹ ਇਹਨਾਂ ਦੇ। ਇਹ ਸਟੱਫ ਕਿਹੜਾ ਬਣਾ?
ਰੂਹੀ ਸਿਲਕ ਭੈਣੇ, ਸੈਲਫ ਚੈੱਕ ਦੇ ਵਿੱਚ ਆ।
ਇਹ ਵੀ ਰੂਹੀ ਸਿਲਕ ਹੈ, ਚੈੱਕ ਦੇ ਵਿੱਚ ਆ ਇਹ, ਤਾਂ ਕਰਕੇ ਇਹ ਕੁਝ ਜ਼ਿਆਦਾ ਹੀ ਸੋਹਣਾ ਲੱਗ ਰਿਹਾ।
ਚੈੱਕ
ਤੁਸੀਂ ਵੇਖ ਲਓ, ਚੈੱਕ ਦੇ ਵਿੱਚ ਆ ਇਹ। ਇਹ ਸੂਟ ਇਹਦੇ ਦੇ ਉੱਤੇ ਵੀ ਸਾਰਾ ਹੈਂਡ ਵਰਕ ਕੀਤਾ ਹੋਇਆ, ਪਰਲ ਮੋਤੀ ਤੁਸੀਂ ਵੇਖ ਹੀ ਸਕਦੇ ਹੋ, ਕੱਟ ਦਾਣਾ, ਦਬਕਾ, ਹਾਂ ਸਿੱਪੀਆਂ ਸਾਰੇ, ਮਤਲਬ ਬਹੁਤ ਕੁਝ ਲਾਇਆ ਹੋਇਆ ਇਹਦੇ ਵਿੱਚ।
ਪਰਲਸ ਹੈ, ਕੱਟ ਦਾਣਾ ਹੈ, ਦਬਕਾ ਨਾ, ਸਿੱਪੀ ਹੈ, ਬਹੁਤ ਜ਼ਿਆਦਾ ਸੋਹਣਾ।
ਬਹੁਤ ਜ਼ਿਆਦਾ ਸੋਹਣਾ ਸੂਟ ਆ ਇਹ ਤਾਂ ਇਹਦਾ।
ਇਹਦੀਆਂ ਸਲੀਵਸ ਵੀ ਦਿਖਾ ਦਿਓ ਭੈਣੇ, ਬਹੁਤ ਹੈਵੀ।
ਹਾਂਜੀ, ਇਹ ਤਾਂ ਇਹਦਾ ਘੇਰਾ ਏ ਤੇ ਇਹਦੇ ਸਲੀਵਸ ਦੇ ਉੱਪਰ ਵੀ ਬਹੁਤ ਹੈਵੀ ਵਰਕ ਆ, ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ ਆ ਇਹ ਵੀ। ਲਓ ਜੀ, ਇਹ ਵਾਲਾ ਜਿਹੜਾ ਸੂਟ ਆ ਇਹ ਕਿਸੇ ਦਾ ਤਿਆਰ ਹੋਇਆ ਹੋਇਆ ਆਰਡਰ ਤੇ, ਆਪਾਂ ਉਹਨਾਂ ਤੋਂ ਪਹਿਲੇ ਰਿਵੀਲ ਕਰਤਾ ਡਿਜ਼ਾਈਨ। ਤੇ ਉਹਨਾਂ ਨੇ ਸਿਰਫ ਇਹਦੀਆਂ ਬਾਹਾਂ ਤੇ ਕੰਮ ਕਰਵਾਇਆ ਤੇ ਹੋਰ ਕਿੱਥੇ ਭੈਣੇ?
ਭੈਣੇ ਸਲਵਾਰ ਤੇ,
ਅੱਛਾ, ਸਲਵਾਰ ਦੇ ਪੌਂਚਿਆਂ ਤੇ ਤੇ ਬਾਹਾਂ ਤੇ ਕੰਮ ਕਰਵਾਇਆ ਉਹਨਾਂ ਨੇ, ਬਾਕੀ ਸਾਰਾ ਸੂਟ ਉਹਨਾਂ ਨੇ ਪਲੇਨ ਰਖਵਾਇਆ।
ਇਹ ਸਲਵਾਰ ਦੇ
ਚਲੋ ਇਹ ਉਹਨਾਂ ਦੀ ਚੁਆਇਸ ਆ, ਪਰ ਇਹਦਾ ਜਿਹੜਾ ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਬਹੁਤ ਸੋਹਣਾ ਹੈ। ਇਹ ਬਹੁਤ ਸੋਹਣੇ ਸਟੱਫ ਦੇ ਉੱਪਰ ਰੈਡੀ ਕਰਵਾਇਆ ਹੋਇਆ ਤੇ ਇਹ ਟਾਈ ਡਾਈ ਦਾ ਇਹਦੇ ਨਾਲ ਦੁਪੱਟਾ ਹੈ।
ਦੁਪੱਟਾ ਵੀ ਬਹੁਤ ਸੋਹਣਾ।
ਹਾਂ, ਦੁਪੱਟਾ ਬਹੁਤ ਸੋਹਣਾ ਇਹਦਾ, ਪੂਰਾ ਖੁੱਲਾ ਡੁੱਲਾ ਦੁਪੱਟਾ ਹੈ। ਲਓ ਭੈਣੇ। ਹਾਂਜੀ, ਜਿਨ੍ਹਾਂ ਦੇ ਵਿਆਹ ਆ ਰਹੇ ਨੇ ਅੱਗੇ, ਉਹਨਾਂ ਵਾਸਤੇ ਇਹ ਬਹੁਤ ਸੋਹਣਾ ਸੂਟ ਆ। ਤੁਸੀਂ ਵੇਖ ਸਕਦੇ ਹੋ ਬਹੁਤ ਜ਼ਿਆਦਾ ਹੈਵੀ ਕੰਮ ਕੀਤਾ ਹੋਇਆ ਤੇ ਸਾਰਾ ਹੈਂਡ ਵਰਕ ਆ, ਮੋਤੀ ਸਿੱਪੀਆਂ ਸਾਰੇ ਬਹੁਤ ਕੁਛ ਇਹਦੇ ਵਿੱਚ ਵੀ ਲੱਗੇ ਹੋਏ। ਅੱਧਾ ਕੁਛ ਤਾਂ ਇਹਦਾ ਮੈਨੂੰ ਪਤਾ ਹੀ ਨਹੀਂ ਹੈਗਾ ਕੀ ਕੀ ਲੱਗਿਆ ਹੋਇਆ, ਇੰਨਾ ਕੁ ਕੁਛ ਇਹ 'ਚ ਲੱਗਿਆ ਹੋਇਆ। ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣਾ ਵਰਕ ਹੈ।
ਹਾਂ, ਇਹਦੀਆਂ ਬਾਹਾਂ ਵੀ ਨੇ, ਬਾਹਾਂ ਤੇ ਵੀ ਭੈਣੇ, ਬਾਹਾਂ ਵੀ ਬਹੁਤ ਹੈਵੀ ਹੈ।
ਬਾਹਾਂ ਤੇ ਵੀ ਹੈ। ਹਾਂਜੀ, ਇਹ ਬਾਹਾਂ ਦਾ ਵਰਕ ਬਹੁਤ ਜ਼ਿਆਦਾ ਹੈਵੀ ਇਹਦੀਆਂ ਬਾਹਾਂ ਨੇ, ਤਾਂ ਵਿਆਹ ਦੇ ਵਿੱਚ ਪਾਉਣ ਲਈ ਇਹ ਪਰਫੈਕਟ ਸੂਟ ਹੈ। ਹਾਂਜੀ, ਇਹ ਨੈਚੁਰਲ ਕਰੇਪ ਦੇ ਉੱਪਰ ਬਣਿਆ ਹੋਇਆ, ਇਹ ਕਿਸੇ ਨੇ ਸਪੈਸ਼ਲ ਜਾਗੋ ਵਾਸਤੇ ਰੈਡੀ ਕਰਵਾਇਆ ਹੋਇਆ। ਤੁਸੀਂ ਵੇਖ ਸਕਦੇ ਹੋ ਇਹ ਬਾਹਾਂ ਤੇ ਇਹ ਵਾਲਾ ਸ਼ਰਟ ਦਾ ਕੰਮ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਆ, ਜਾਗੋ ਵਾਸਤੇ ਰੈਡੀ ਕਰਵਾਇਆ ਹੋਇਆ ਕਿਸੇ ਨੇ। ਜਾਗੋ ਤੇ ਜੇ ਕਿਸੇ ਨੇ ਵੀ ਸੂਟ ਜਾਗੋ ਵਾਸਤੇ ਰੈਡੀ ਕਰਵਾਉਣੇ ਆ ਤਾਂ ਡਿਜ਼ਾਈਨ ਤੁਸੀਂ ਆਪਦੇ ਵੀ ਸਿਲੈਕਟ ਕਰਕੇ ਇਹਨਾਂ ਨੂੰ ਭੇਜ ਸਕਦੇ ਹੋ, ਇਹ ਸੇਮ ਰੈਡੀ ਕਰਵਾ ਦੇਣਗੇ। ਬਹੁਤ ਜ਼ਿਆਦਾ ਸੋਹਣਾ ਮਤਲਬ ਇਹਨਾਂ ਦਾ ਕੰਮ ਹੈ ਫੁਲਕਾਰੀਆਂ ਵਾਲਾ ਵੀ, ਤੇ ਬਾਕੀ ਸੂਟਾਂ ਦਾ ਤਾਂ ਸੋਹਣਾ ਹੈਗਾ ਹੀ ਹੈਗਾ, ਤੁਸੀਂ ਵੇਖ ਹੀ ਰਹੇ ਹੋ।
ਕਾਫੀ ਹੈਵੀ ਹੈ।
ਹਾਂਜੀ, ਇੱਕ ਹੋਰ ਪਾਰਟੀ ਵੀਅਰ ਟਾਈਪ ਸੂਟ ਆ ਗਿਆ। ਇਹਦਾ ਕਲਰ ਪਹਿਲਾਂ ਤਾਂ ਮੈਨੂੰ ਬਹੁਤ ਸੋਹਣਾ ਲੱਗਿਆ ਤੇ ਉਹ ਇਹਦੇ ਘੇਰੇ ਦਾ ਵਰਕ ਆ ਗਿਆ, ਇਹ ਇਹਦੀਆਂ ਬਾਹਾਂ ਦਾ ਆ ਗਿਆ ਤੇ ਇੱਧਰ ਇਹਦੇ ਬਾਟਮ ਦਾ ਆ ਗਿਆ, ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ, ਪਾਰਟੀ ਵੀਅਰ ਸੂਟ ਆ। ਜੇ ਕਿਸੇ ਨੇ ਵੀ ਲੈਣਾ ਸਕਰੀਨਸ਼ਾਟ ਲੈ ਲਿਓ। ਤੇ ਹਾਂਜੀ, ਕਲਰ ਬਹੁਤ ਇਹਨਾਂ ਨੇ ਕਲਰ ਨਾ ਮਤਲਬ ਟਕਾ ਟਕਾ ਕੇ ਲੱਭੇ ਨੇ, ਇੰਨੇ ਕੁ ਜ਼ਿਆਦਾ ਯੂਨੀਕ ਤੇ ਸੋਹਣੇ ਕਲਰ ਨੇ। ਇਹ ਵੀ ਇੱਕ ਵਿਆਹ 'ਚ ਪਾਉਣ ਵਾਲਾ ਸੂਟ ਆਪਾਂ ਕਹਿ ਸਕਦੇ ਹਾਂ, ਬਹੁਤ ਜ਼ਿਆਦਾ ਸੋਹਣਾ ਹੈ। ਬੇਸ਼ੱਕ ਇਹ ਤਾਂ ਵਿਆਹ ਵਾਲੀ ਕੁੜੀ ਨੂੰ ਦਿੱਤਾ ਜਾਵੇ, ਇੰਨਾ ਕੁ ਜ਼ਿਆਦਾ ਹੈਵੀ ਸੂਟ ਹੈ। ਬਹੁਤ ਜ਼ਿਆਦਾ ਸੋਹਣਾ ਵਰਕ ਹੈ ਇਹਦਾ ਤੇ ਬਹੁਤ ਹੈਵੀ ਵਰਕ ਹੈ ਇਹ, ਤੁਸੀਂ ਦੇਖ ਸਕਦੇ ਹੋ।
ਇਹ ਸਲੀਵਸ ਹੈ ਨਾ।
ਇਹ ਹਾਂ, ਸਲੀਵਸ, ਓਕੇ, ਠੀਕ ਹੈ ਜੀ। ਇਹ ਇਹਦੀਆਂ ਬਾਹਾਂ ਦਾ ਵਰਕ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ। ਤੇ ਇਹ ਦੁਪੱਟਾ ਇਹਦੇ ਨਾਲ।
ਦੁਪੱਟੇ ਨੂੰ ਕੋਈ ਬਾਹਲੀ ਆਪਾਂ ਭਾਰੀ ਲੁੱਕ ਨਹੀਂ ਦੇ ਵੀ ਸੂਟ ਬਹੁਤ ਭਾਰੀ ਹੈ, ਲੋਟ ਸਹੀ ਨਹੀਂ, ਦੋਨੇ ਚੀਜ਼ਾਂ ਭਾਰੀ ਸੋਹਣੀਆਂ ਨਹੀਂ ਲੱਗਦੀਆਂ।
ਨਹੀਂ, ਫਿਰ ਸੂਟ ਬਹੁਤ ਭਾਰੀ ਹੈ ਨਾ ਭੈਣੇ, ਲੋਟ ਨਹੀਂ ਆਉਂਦਾ। ਦੋਨੇ ਚੀਜ਼ਾਂ ਭਾਰੀ ਨਹੀਂ ਲੋਟ ਆਉਂਦੀਆਂ, ਸਮਝਦੀਆਂ ਨਹੀਂ। ਬਾਕੀ ਆਪਾਂ ਨੂੰ ਕੰਫਰਟੇਬਲ ਹੋਣਾ ਵੀ ਤਾਂ ਜ਼ਰੂਰੀ ਹੈ ਨਾ।
ਹਾਂ, ਕੰਫਰਟੇਬਲ ਹੋਣਾ ਚਾਹੀਦਾ।
ਹਾਂ, ਸੂਟ ਸੰਭੂ ਅਗਲਾ ਕਿ ਇੰਨਾ ਹੈਵੀ ਦੁਪੱਟਾ ਸੰਭੂ। ਹਾਂਜੀ, ਇਹ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਹੈ। ਇਹ ਨਵੀਆਂ ਵਿਆਹੀਆਂ ਕੁੜੀਆਂ ਵੀ ਪਾ ਸਕਦੀਆਂ, ਬਾਕੀ ਬ੍ਰਾਈਡਲ ਦਾ ਸੂਟ ਵੀ ਆਪਾਂ ਕਹਿ ਸਕਦੇ ਹਾਂ। ਇਹਦੇ ਉੱਤੇ ਵੀ ਸਾਰਾ ਆਰੀ ਦਾ ਵਰਕ ਹੋਇਆ ਵਾ। ਦੁਪੱਟਾ ਬਹੁਤ ਸੋਹਣਾ ਇਹਦਾ, ਦੁਪੱਟੇ ਤੇ ਵੀ ਬਹੁਤ ਹੈਵੀ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਹਾਂਜੀ, ਇਹ ਇੱਕ ਮੂੰਗੀ ਰੰਗੇ ਰੰਗ ਦਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਹੈ। ਮੈਂ ਸ਼ੁੱਧ ਪੰਜਾਬੀ ਵਿੱਚ ਸਮਝਾਉਣੀ ਆ ਤੁਹਾਨੂੰ ਭਾਈ, ਇਹ ਮੂੰਗੀ ਰੰਗੇ ਰੰਗ ਦਾ ਸੂਟ ਆ ਤੇ ਇਹਦਾ ਕੰਟਰਾਸਟ ਬਹੁਤ ਸੋਹਣਾ ਇਹਦੇ ਨਾਲ ਬੇਬੀ ਪਿੰਕ ਦਾ। ਇਹ ਵੀ ਕਿਸੇ ਦਾ ਆਰਡਰ ਤੇ ਤਿਆਰ ਹੋਇਆ ਵਾ ਸੂਟ ਹੈ ਤੇ ਇਹ ਇਹਦੇ ਨਾਲ ਟਾਈ ਡਾਈ ਦਾ ਦੁਪੱਟਾ, ਦੁਪੱਟਾ ਬਹੁਤ ਸੋਹਣਾ। ਮਤਲਬ ਭੈਣ ਸਟੱਫ ਤੇ ਦੁਪੱਟੇ ਹਨਾ ਬਹੁਤ ਸੋਹਣੇ ਯੂਜ਼ ਕਰਦੇ ਨੇ, ਇਹ ਨਹੀਂ ਹੈਗਾ ਕਿ ਕੰਮ ਚਲਾਊ ਜਾਂ ਕੰਮ ਹੈ, ਬਹੁਤ ਜ਼ਿਆਦਾ ਸੋਹਣਾ ਹੈ। ਵੀਡੀਓ ਦਾ ਉਹ ਪੜਾਅ ਜਿਹੜਾ ਭੈਣਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਹੋਣਾ ਕਿ ਭੈਣ ਨੇ ਨਾ ਰੱਖੜੀ ਕਰਕੇ ਕੁਝ ਕੁ ਸੂਟ ਨੇ ਜਿਹੜੇ ਰੈਡੀ ਹੋਏ ਵੇ ਨੇ, ਉਹ ਰੱਖੜੀ ਕਰਕੇ ਇਹਨਾਂ ਨੇ ਡਿਸਕਾਊਂਟ ਤੇ ਕੱਢਣੇ ਆ। ਜਿਹਨੂੰ ਵੀ ਪਸੰਦ ਆ ਸਕਰੀਨਸ਼ਾਟ ਲਿਓ ਤੇ ਇਹਨਾਂ ਨੂੰ ਭੇਜ ਦਿਓ। ਇਹ ਸਾਰੇ ਸੂਟ ਮਤਲਬ ਜਮਾਂ ਬਿਲਕੁਲ ਭਾਰੀ ਡਿਸਕਾਊਂਟ ਤੇ ਕਹਿ ਸਕਦੇ ਆ ਤੁਹਾਨੂੰ। ਤੇ ਤੁਸੀਂ ਚੈੱਕ ਕਰੋ ਸੂਟ, ਇਹ ਵਾਲਾ ਵੀ ਡਿਸਕਾਊਂਟ ਤੇ ਹੋਊਗਾ, ਬਹੁਤ ਸੋਹਣਾ ਹੈ। ਸਾਰੇ ਤੇ ਨਜ਼ਰ ਮਰਵਾ ਦਿਓ। ਤੇ ਇਹ ਵਾਲਾ, ਇਹ ਤੇ ਸਾਰਾ ਆਰੀ ਵਰਕ ਹੋਇਆ ਵਾ, ਉਹ ਵੀ ਧੁਰ ਤੱਕ, ਇੱਧਰ ਵੀ ਦੇਖ ਸਕਦੇ ਹੋ। ਇਹ ਵੀ ਸੇਲ ਤੇ ਆ, ਡਿਸਕਾਊਂਟ ਮਿਲੂਗਾ ਤੁਹਾਨੂੰ ਬਹੁਤ ਭਾਰੀ ਇਹਨਾਂ ਤੇ। ਤੇ ਇੱਕ ਇਹ ਵਾਲਾ ਹੈ ਭੈਣੇ, ਇਹ ਇਹਦੇ ਨਾਲ ਹੈ ਕਿ ਇੱਕ ਅਲੱਗ ਆ?
ਨਹੀਂ ਭੈਣੇ, ਇੱਕ ਹੈ ਸੂਟ।
ਅੱਛਾ ਅੱਛਾ, ਓਕੇ ਓਕੇ, ਫੜੇ ਫੜੇ, ਓਕੇ।
ਇਹ ਵਾਈਟ ਸੂਟ ਹੈ।
ਇਹ ਵਾਈਟ ਸੂਟ ਆ, ਇਹਦਾ ਘੇਰਾ ਵੀ ਆ ਤੇ ਉੱਪਰ ਤੱਕ ਇਹਦੇ ਪੈਨਲ ਵੀ ਹੈ, ਇੱਧਰ ਇੱਧਰ ਤੱਕ ਉੱਪਰ ਤੱਕ ਆ, ਤੁਸੀਂ ਦੇਖ ਸਕਦੇ ਹੋ। ਇਹ ਵੀ ਬਹੁਤ ਵਧੀਆ ਡਿਸਕਾਊਂਟ ਤੇ ਤੁਹਾਨੂੰ ਮਿਲ ਜੂਗਾ। ਤੇ ਅਗਲਾ ਇਹ, ਇਹਨਾਂ ਦੇ ਸਾਰਿਆਂ ਤੇ ਆਰੀ ਵਰਕ ਹੀ ਹੋਇਆ ਵਾ। ਇਹਦੇ ਵੀ ਉੱਪਰ ਤੱਕ ਪੈਨਲ ਆ ਤੇ ਇਹ ਵਾਲੇ ਇਹਦੇ ਵਿੱਚ ਫੁੱਲ ਬਣੇ ਹੋਏ ਆ, ਬਾਕੀ ਨੀਚੇ ਕੱਟ ਵਰਕ ਟਾਈਪ ਪੈਨਲ ਨੇ ਤੇ ਤੁਸੀਂ ਦੇਖ ਸਕਦੇ ਹੋ। ਇਹ ਵੀ ਤੁਹਾਨੂੰ ਬਹੁਤ ਵਧੀਆ ਡਿਸਕਾਊਂਟ ਤੇ ਮਿਲੂਗਾ ਜੇ ਤੁਸੀਂ ਇਹ ਲੈਣਾ। ਤੇ ਇੱਕ ਇਹ ਵਾਲਾ ਇਹ ਵੀ ਰੱਖੜੀ ਤੇ ਤੁਹਾਨੂੰ ਡਿਸਕਾਊਂਟ 'ਚ ਹੀ ਦਿੱਤਾ ਜਾਊਗਾ। ਬਹੁਤ ਸੋਹਣਾ ਸੂਟ ਹੈ ਇਹ। ਭੈਣੇ, ਕੱਪੜਾ ਕਿਹੜਾ?
ਕੈਮਰਿਕ ਕਾਟਨ ਭੈਣੇ।
ਕੈਮਰਿਕ ਕਾਟਨ, ਬਹੁਤ ਸੋਹਣਾ ਹੈ।
ਇਹਦੀਆਂ ਸਲੀਵਸ ਤੇ ਵੀ ਇਹਦੀ ਬੈਕ ਬਣੀ ਹੋਈ ਹੈ।
ਓਕੇ, ਉਹ ਵਾਲਾ ਵੀ ਇਹਦੇ 'ਚ ਹੀ ਹੈ?
ਹਾਂ ਭੈਣੇ, ਇਹ ਮਸਲੀਨ ਚ ਪਿਓਰ ਮਸਲੀਨ ਦਾ।
ਤੇ ਓਕੇ, ਇਹ ਸੂਟ ਆ ਜਿਹੜਾ ਇਹ ਪਿਓਰ ਮਸਲੀਨ ਦਾ, ਇਹ ਵੀ ਤੁਹਾਨੂੰ ਡਿਸਕਾਊਂਟ ਤੇ ਹੀ ਮਿਲੂਗਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ। ਬਹੁਤ ਜ਼ਿਆਦਾ ਸੋਹਣਾ ਭੈਣ ਨੇ ਕਲਰ ਕੰਟਰਾਸਟ ਕੀਤਾ ਹੋਇਆ, ਚੈੱਕ ਕਰੋ। ਹਾਂਜੀ, ਇਹ ਵਾਲਾ ਇਹਦੇ ਫਰੰਟ ਦਾ ਕੰਮ ਹੈ, ਤੁਸੀਂ ਦੇਖ ਸਕਦੇ ਹੋ, ਤੇ ਬਾਕੀ ਉਹਦੇ ਸਲੀਵਸ ਦਾ, ਤੇ ਸਲੀਵਸ ਦਾ ਮੈਂ ਮੂਹਰਲਾ ਲਾ ਦਿੰਦੀ। ਤੇ ਅਗਲਾ ਇਹ ਵਾਲਾ, ਹਾਂ, ਇਹਦੇ ਬਸ ਲੇਸ ਹੈ ਤੇ ਪੈਨਲ ਨੇ ਉੱਪਰ ਤੱਕ।
ਇਹਦੀ ਬਸ ਲੈਸ ਲੱਗੀ ਹੋਈ, ਸਿੱਧਾ ਕਰ।
ਇਹ ਵਾਲੀ ਇਹਦੀ ਲੇਸ, ਘੇਰੇ ਦਾ ਕੰਮ ਆ ਤੇ ਉੱਪਰ ਤੱਕ ਇਹਦੇ ਇਹ ਵਾਲੇ ਪੈਨਲ ਨੇ। ਵੀਡੀਓ ਦਾ ਉਹ।